ਅੱਜ ਮੈਂ ਅੱਜ ਖੇਡਾਂ ਵਤਨ ਪੰਜਾਬ ਦੀ ਦਾ ਸ਼ੁਰੂਆਤ ਕੀਤੀ ਗਈ ਹੈ ਕੀ ਗੱਲਾਂ ਚੰਗੀਆਂ ਸੁਣਾਵਾਂ ਅੱਜ ਤੇ ਬਲਾਕ ਲੈਵਲ ਤੇ ਰਸਮੀ ਸ਼ੁਰੂਆਤ ਕੀਤੀ ਗਈ ਹੈ ਸਾਡੇ ਇਸ ਬਲਾਕ ਅਨਾਲਾ ਦੀ ਕਿੰਨਾ ਦੀਆਂ ਵਤਨ ਪੰਜਾਬ ਦੀਆਂ ਤੇ ਅਸੀਂ ਬੱਚਿਆਂ ਚ ਕਾਫੀ ਐਕਸਾਈਟਮੈਂਟ ਵੀ ਦੇਖ ਰਹੇ ਹਾਂ ਬਹੁਤ ਵਧੀਆ ਉਪਰਾਲਾ ਆ ਪਿਛਲੇ ਜਿਹੜਾ ਇਹ 3 ਸੀਜ਼ਨ ਨੇ ਅਸੀਂ ਵੀ ਅਮ ਡਾਟਾ ਜੇ ਤੁਸੀਂ ਦੇਖੋਗੇ ਤੇ ਪਿਛਲੀ ਵਾਰ ਤੋਂ ਵੱਧ ਜਿਹੜੇ ਨੇ ਖਿਡਾਰੀ ਐਸ ਵਾਰ ਪਾਰਟਿਸਪੇਟ ਕਰਨ ਜਾ ਰਹੇ ਨੇ ਤੇ ਉਹਨਾਂ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਵੀ ਕਰਦੇ ਆ ਕਿ ਪੰਜਾਬ ਇੱਕ ਵਾਰ ਫਿਰ ਤੋਂ ਰੰਗਲਾ ਪੰਜਾਬ ਬਣਨ ਜਾ ਰਿਹਾ ਸਾਡੀ ਸਪੋਰਟਸ ਜਿਹੜੀ ਆ ਉਹ ਜਿਹੜੀ ਸਪੋਰਟਸ ਦੇ ਵਿੱਚ ਜਿਹੜੀ એનર્ਜੀ ਭਰੀ ਜਾ ਰਹੀ ਆ ਪੰਜਾਬ ਦਾ ਜਿਹੜਾ ਆ ਨਾਮ ਸਟੇਟ ਲੈਵਲ ਜਿਹੜਾ ਦਾ ਨੈਸ਼ਨਲ ਲੈਵਲ ਤੇ ਫਿਰ ਇਸ ਤੋਂ ਬਾਅਦ ਇੰਟਰਨੈਸ਼ਨਲ ਲੈਵਲ ਤੇ ਵੀ ਪੰਜਾਬ ਦਾ ਨਾਮ ਜਿਹੜੇ ਨੇ ਉਹਨਾਂ ਵਾਲੇ ਟਾਈਮ 'ਚ ਬੱਚੇ ਰੋਸ਼ਨ ਕਰਨਗੇ ਕਿਉਂਕਿ ਇਹ ਸਾਡਾ ਜਿਹੜਾ ਸਰਕਾਰ ਦਾ ਸੁਪਨਾ ਹੈ ਸਾਡੇ ਮਾਂ ਜੋ ਮੁੱਖ ਮੰਤਰੀ ਸਰਦਾਰ ਪਗਨ ਸਿੰਘ ਮਾਨ ਜੀ ਦਾ ਸੁਪਨਾ ਆਇਆ ਕਿ ਜਿਹੜਾ ਖੇਡਾਂ ਦੇ ਥਰੂ ਖੇਡਾਂ ਦੇ ਥਰੂ ਅਸੀਂ ਜਿਹੜਾ ਪੰਜਾਬ ਦਾ ਯੂਥ ਬਚਾਈਏ ਸਹੀ ਲੀਤ ਲੈ ਕੇ ਜਾਈਏ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਆਸ ਵੀ ਕਰਦੇ ਹਾਂ ਕਿ ਅਸੀਂ ਇਹਦੇ ਨਤੀਜੇ ਵੀ ਦੇਖਾਂਗੇ ਆ ਛੋਟੇ ਛੋਟੇ ਬੱਚੇ ਜਿਹੜੇ 14 ਸਾਲ ਤੋਂ ਅੰਦਰ ਬੱਚੇ ਜਿਹੜੇ ਖੇਡਣ ਲੱਗੇ ਆ ਕਿੰਨਾ ਉਤਸ਼ਾਹ ਮਿਲੇਗਾ ਇਹਨਾਂ ਬੱਚਿਆਂ ਨੂੰ ਬਹੁਤ ਬਹੁਤ ਵੱਡਾ ਉਤਸ਼ਾਹ ਮਿਲੇਗਾ ਕਿਉਂਕਿ ਜਿਹੜੀ ਜਿਹੜੀ ਖੇਡਾਂ ਵਤਨ ਪੰਜਾਬ ਦੀਆਂ ਅਸੀਂ ਇਹ ਕਹ ਲਈਏ ਕਿ ਸਿਰਫ ਕੰਪੀਟੀਸ਼ਨ ਦੀ ਭਾਵਨਾ ਹੀ ਨਹੀਂ ਹੈਗੀ ਕੱਲੀ ਇਹਦੇ ਵਿੱਚ ਅਸੀਂ ਇਹਨੂੰ ਜਿਹੜਾ ਸਾਡੀ ਸਰਕਾਰ ਐਜ਼ ਅ ਯੂਥ ਨੂੰ ਗਾਈਡ ਕਰਕੇ ਯੂਥ ਨੂੰ ਉਸ ਰਾਤੇ ਪਾ ਕੇ ਯੂਥ ਦੇ ਵਿੱਚ ਸਿਰਫ ਇਹਦੇ ਵਿੱਚ ਜਿਹੜਾ professionl sports ਨੂੰ ਜਿੱਦਾਂ ਕਿ ਅਸੀਂ ਇੰਟਰਨੈਸ਼ਨਲ ਲੈਵਲ ਤੇ ਦੇਖਦੇ ਆ ਕਿ professionl sports ਨੂੰ ਬਹੁਤ ਜ਼ਿਆਦਾ ਜਿੱਦਾਂ ਉਹ سپورਟ ਕਰਦੇ ਨੇ ਸਟੇਟ ਲੈਵਲ ਤੇ ਪੰਜਾਬ ਸਰਕਾਰ ਵੀ ਜਿਹੜੇ ਸਾਡੇ ਖਿਡਾਰੀਆਂ ਨੂੰ ਪ੍ਰੋਫੈਸ਼ਨਲੀ ਜਿਹੜਾ ਆ ਸਪੋਰਟ ਕਰਨ ਜਾ ਰਹੀ ਆ ਸੀ ਇਹ ਚਾਹੁੰਦੇ ਆ ਕਿ ਸਾਡੇ ਪ੍ਰੋਫੈਸ਼ਨਲ ਖਿਡਾਰੀ ਨਿਕਲਣ ਛੋਟੇ ਲੈਵਲ ਤੇ ਵੀ ਨਿਕਲਣ ਤਾਂ ਕਿ ਜਿਹੜਾ ਹੈ ਕੰਪੀਟੀਸ਼ਨ ਦੇ ਨਾਲ-ਨਾਲ ਜਿਹੜਾ ਆ ਉਹਨਾਂ ਨੂੰ ਜਿਹੜੀ ਇਹ ਅਸੀਂ ਜਿਹੜੀ ਜਿੱਦਾਂ ਇਨਾਮੀ ਰਾਸ਼ੀ ਆ 9 ਕਰੋੜ ਤੋਂ ਵੱਧ ਸਰਕਾਰ ਦੇਣ ਜਾ ਰਹੀ ਆ ਤੇ ਉਹ ਵੀ ਇੱਕ ਬਹੁਤ ਵੱਡਾ ਜਿਹੜਾ ਆ ਜਿਹੜਾ ਉਹਨਾਂ ਦੇ ਵਾਸਤੇ ਬੱਚਿਆਂ ਵਾਸਤੇ ਪ੍ਰੇਰਨਾ ਆ ਕਿ ਇਹ ਸਿਰਫ ਕੰਪੀਟੀਸ਼ਨ ਨਹੀਂ ਗਾ ਸਿਰਫ ਖੇਡ ਨਹੀਂ ਗਈ ਇਹਦੇ ਵਿੱਚ ਜਿਹੜੇ ਨੇ ਤੁਹਾਡੇ ਵਾਸਤੇ ਹੋਰ ਵੀ ਬਹੁਤ ਸਾਰੇ ਉਹਦੇ ਵਿੱਚ ਸਕੋਪ ਨੇ ਇਹ ਕਿਤਾਬ ਤੋਂ ਪੰਜਾਬੀ ਅਭਿਆਨ ਉਤਮ ਸੰਤ ਮੋਰ ਨੂੰ ਲਾ ਕੇ ਪਹੁੰਚੋ ਕਰ। ਇਹ ਬੜਾ ਵਧੀਆ ਉਪਰਾਲਾ ਬੜੀ ਐਫਰਟ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਕਿ ਬਹੁਤ ਹੀ ਗਰੂਮਿੰਗ ਏਜ ਦੇ ਵਿੱਚ ਬੱਚਿਆਂ ਨੂੰ ਇਹਦੇ ਵਿੱਚ ਖੇਡਾਂ ਦੇ ਨਾਲ ਉਹਨਾਂ ਨੂੰ ਜੋੜਿਆ ਜਾਵੇ ਤਾਂ ਜੋ ਉਹ ਵੱਡੇ ਹੋਣ ਤੱਕ ਆਪਨੀ ਆਪ ਨੂੰ ਇਸਲੀਲ ਤੇ ਲੈ ਸਕਣ ਕਿ ਉਹ ਨੈਸ਼ਨਲ ਤੇ ਇੰਟਰਨੈਸ਼ਨਲ ਲੈਵਲ ਤੇ ਖੇਡ ਸਕਣ। ਸੋ ਸਰਕਾਰ ਦੇ ਉਪਰਾਲੇ ਦੇ ਵਿੱਚ ਬੱਚਿਆਂ ਦੇ ਵਿੱਚ ਕੰਪੀਟੀਸ਼ਨ ਤੇ ਕੋਆਪਰੇਸ਼ਨ ਦੋਨੋਂ ਹੀ ਜਿਹੜੇ ਹੈਗੇ ਆ ਨੀਚਰ ਇਹਨਾਂ ਦੀ ਡਵੈਲਪ ਕਰਨ ਦੀ ਐਫਰਟ ਆ ਬਹੁਤ ਹੀ ਅੱਛਾ ਉਪਰਾਲਾ ਵਾ ਤੇ ਉਮੀਦ ਕਰ ਰਹੇ ਆ ਕਿ ਇਹਦੇ ਅੱਛੇ ਨਤੀਜੇ ਨਿਕਲਣਗੇ ਇਸੇ ਸਹਬ ਨਾਲ ਬੱਚੇ ਛੋਟੇ ਆ ਇਹਨਾਂ ਨੂੰ ਪ੍ਰੇਰਣਾ ਦੇਣ ਵਾਸਤੇ ਸਾਡੇ ਨਾਲ 올ੰਪੀਅਨ ਜਿਹੜੇ ਹਾਕੀ 올ੰਪਿਕ ਚੋਂ ਹੈਗੇ ਸਰਜੀਤ ਸਿੰਘ ਉਹਨਾਂ ਦੇ ਫਾਦਰ ਵੀ ਆਏ ਆ ਤਾਂ ਜੋ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਪ੍ਰੇਰਣਾ ਦਿੱਤੀ ਜਾ ਸਕੇ ਕਿ ਐਸੀ ਜਗ੍ਹਾ ਤੋਂ ਹੋ ਕੇ ਜਿਵੇਂ ਉਹ ਅਜਨਾਲਾ ਬਲਾਕ ਤੋਂ ਹੀ ਇਹ ਛੋਟੀ ਜਿਹੀ ਜਗ੍ਹਾ ਤੋਂ ਹੋ ਕੇ ਵੀ ਉਹ ਇਸ ਲੈਵਲ ਤੱਕ ਕੰਪੀਟੀਸ਼ਨ 'ਚ ਜਾ ਸਕਦੇ ਆ ਸੋ ਇਹਦੇ ਨਾਲ ਬੱਚਿਆਂ ਨੂੰ ਹੋਰ ਉਤਸ਼ਾਹ ਉਤਸ਼ਾਹ ਮਿਲੇਗਾ ਕਿ ਉਹ ਅ ਅੱਛੀ ਤੇ ਉੱਪਰ ਵਾਲੇ ਲੈਵਲ ਤੇ ਸੋਚ ਸਕਣ ਥੈਂਕ ਯੂ